ਸਵਾਗਤ ਹੈ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਦੋਸਤੋ, ਅਕਸਰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਨੂੰ ਸੁਣਦੇ ਹੋ, ਕਿਉਂਕਿ ਮੀਡੀਆ ਦੇ ਵਿੱਚ ਸਮੇਂ-ਸਮੇਂ ਤੇ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਜਿਹੜੀਆਂ ਉਹ ਚਾਹੇ ਪ੍ਰਿੰਟ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ ਜਾਂ ਸੋਸ਼ਲ ਮੀਡੀਆ ਹੋਵੇ, ਤਾਂ ਇਹਨਾਂ ਮੀਡੀਆ ਦੇ ਵਿੱਚ ਐਨਕਰੋਚਮੈਂਟ ਦੀਆਂ, ਭਾਵ ਕਿ ਨਜਾਇਜ਼ ਕਬਜ਼ਿਆਂ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਰੋਜ਼ਾਨਾ ਦੇ ਵਿੱਚ ਨਸ਼ਰ ਹੁੰਦੀਆਂ ਨੇ। ਤੇ ਅੱਜ ਤੁਹਾਡੇ ਨਾਲ ਇੱਕ ਕਿੱਸਾ ਸਾਂਝਾ ਕਰਨ ਚਾਹ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਹੀ ਇੱਕ ਪ੍ਰਸਿੱਧ ਥਾਂ ਤੇ ਨਜਾਇਜ਼ ਕਬਜ਼ਾ ਹੋ ਰੱਖਿਆ। ਉਹ ਕੋਈ ਇੱਕ ਦਿਨ ਪੁਰਾਣਾ ਨਹੀਂ, ਇੱਕ ਸਾਲ ਪੁਰਾਣਾ ਨਹੀਂ, ਬਲਕਿ ਹੁਣ ਤਾਂ ਇਹ ਕਹਿ ਸਕਦੇ ਹਾਂ ਕਿ ਕਈ ਦਹਾਕਿਆਂ ਪੁਰਾਣਾ ਉਹ ਨਜਾਇਜ਼ ਕਬਜ਼ਾ ਹੈ, ਜਿਸ ਨੂੰ ਹਟਾਉਣ ਦੇ ਲਈ ਹੁਣ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਬੜੇ ਸਖਤ ਲਹਿਜ਼ੇ ਦੇ ਵਿੱਚ। ਕੀ ਕੁਝ ਮਾਮਲਾ ਹੈ, ਸਾਰਾ ਗੱਲਬਾਤ ਕਰਦੇ ਹਾਂ। ਦੀਪਕ ਜੀ, ਇਹ ਮਾਣਯੋਗ ਹਾਈਕੋਰਟ ਵੱਲੋਂ ਹੁਸ਼ਿਆਰਪੁਰ ਦੀ ਇੱਕ ਪ੍ਰਸਿੱਧ ਥਾਂ ਤੋਂ ਨਜਾਇਜ਼ ਕਬਜ਼ਾ ਹਟਾਉਣ ਦੇ ਜਿਹੜੇ ਉਹ ਬੜੀ ਸਖਤਾਈ ਦੇ ਨਾਲ ਹੁਕਮ ਜਾਰੀ ਕੀਤੇ ਗਏ ਨੇ। ਕੀ ਕੁਝ ਪੂਰਾ ਮਾਮਲਾ ਹੈ? ਕਿਉਂਕਿ ਨਜਾਇਜ਼ ਕਬਜ਼ਿਆਂ ਦੀਆਂ ਖਬਰਾਂ ਜਿਹੜੀਆਂ ਆਏ ਦਿਨ ਉਹ ਅਖਬਾਰਾਂ ਦੀਆਂ ਜਿਹੜੀਆਂ ਉਹ ਸੁਰਖੀਆਂ ਬਟੋਰਦੀਆਂ ਨੇ।
ਚੇਤਨ ਜੀ ਨਮਸਕਾਰ, ਸਾਰੇ ਦਰਸ਼ਕਾਂ ਨੂੰ ਵੀ, ਤੁਹਾਨੂੰ ਵੀ। ਇਹ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ Punjab and Haryana high court ਦੇ ਸਾਡੇ ਫਰੈਂਡ ਹੈਗੇ ਆ, ਮੇਰੇ ਛੋਟੇ ਵੀਰ ਵੀ ਆ, ਐਡਵੋਕੇਟ ਮਨੀਸ਼ ਗੁਪਤਾ ਜੀ।
ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ।
ਉਹਨਾਂ ਦਾ ਧੰਨਵਾਦ ਹੈ, ਉਹਨਾਂ ਨੇ ਇਹ ਕੇਸ ਲੜਿਆ ਹੈਗਾ। ਔਰ ਇਹ ਕੇਸ ਜਿਹੜਾ ਹੈ ਇੱਕ ਓਂਕਾਰ ਸਿੰਘ ਨਾਮ ਦੇ ਵਿਅਕਤੀ ਦਾ ਹੈਗਾ ਜੀ। ਉਹ ਪਹਿਲਾਂ ਲੋਅਰ ਦੇ ਵਿੱਚ ਪਤਾ ਨਹੀਂ ਕੀ ਹੋਇਆ ਤੇ ਉਹ ਹਾਰ ਗਿਆ ਸੀ ਤੇ ਉਹਨੇ ਹਾਈ ਕੋਰਟ ਦਾ ਵੀ ਸਹਾਰਾ ਗਿਆ। 2016-17 ਕੁ ਤੋਂ ਉਹ ਇਸ ਕੰਮ ਨੂੰ ਲੱਗਾ ਹੋਇਆ ਸੀ। ਹਾਈ ਕੋਰਟ ਨੇ ਆਰਡਰਸ ਦਿੱਤੇ ਆ ਵੀ ਜਿਹੜੀ ਇਹ ਭੰਗੀ ਚੋਅ ਦੇ ਨਜ਼ਦੀਕ ਦੁਸਹਿਰਾ ਗਰਾਊਂਡ ਦੇ ਨਾਲ ਜਿਹੜੀ ਰੇਹੜੀ ਮਾਰਕੀਟ ਨਹੀਂ ਹੈ, ਉਹਦੇ ਵਿੱਚ ਇੱਕ ਕਨਾਲ 10 ਮਰਲੇ ਨੂੰ ਖਾਲੀ ਕਰਾਉਣ ਲਈ ਮਾਣਯੋਗ ਜੱਜ ਦੀਪਕ ਗੁਪਤਾ ਜੀ ਨੇ ਜਿਹੜੇ ਆ ਇਹ ਆਰਡਰ ਜਾਰੀ ਕੀਤੇ ਹੈਗੇ ਆ। ਉਹਨਾਂ ਨੇ ਸਪਸ਼ਟ ਔਰ ਬੜੇ ਸਖਤ ਲਹਿਜੇ ਦੇ ਵਿੱਚ ਆਪਣੇ ਹੁਕਮਾਂ ਦੇ ਵਿੱਚ ਇਹ ਆਰਡਰ ਦਿੱਤੇ ਆ ਵੀ ਇਹਦੇ 'ਚ ਨਗਰ ਨਿਗਮ ਜਾਂ ਕਾਰਪੋਰੇਸ਼ਨ ਜਾਂ ਜਿਹੜੀ ਵੀ ਏਜੰਸੀ ਹੈ ਉਹਨੂੰ ਪ੍ਰਸ਼ਾਸਨ ਦੀ ਸਹਾਇਤਾ ਨਾਲ ਇਹਨੂੰ ਇਮੀਡੀਏਟਲੀ ਜਿਹੜਾ ਹੈ ਇਹ ਖਾਲੀ ਕਰਾਇਆ ਜਾਵੇ। ਪਰ ਚੇਤਨ ਜੀ, ਇੱਕ ਕਾਮਨ ਖਬਰ ਹੈ।
ਮੈਂ ਇਸੇ ਸਵਾਲ ਤੇ ਆ ਰਿਹਾ, ਨਜਾਇਜ਼ ਕਬਜ਼ੇ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ ਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋਕ ਇਹ ਖਬਰਾਂ ਨੂੰ ਸੁਣਦੇ ਨੇ, ਪੜ੍ਹਦੇ ਨੇ, ਪਰ ਇਹਦੇ ਪਿੱਛੇ ਜਿਹੜੀ ਪਰਦੇ ਦੀ ਕਹਾਣੀ ਹੈ ਉਹ ਕਿਆ ਜੀ, ਜਿਹੜਾ ਦਿਲਚਸਪ ਕਿੱਸਾ ਹੈ ਜੀ?
ਦੇਖੋ, ਮੈਂ ਇਹੀ ਆ ਗੱਲ ਤੁਹਾਨੂੰ ਕਹਿਣ ਲੱਗਾ ਵੀ ਕਬਜ਼ਾ ਛੁਡਾਉਣਾ ਆਮ ਜਿਹੀ ਗੱਲ ਹੈ। ਅਸੀਂ ਦੇਖਦੇ ਵੀ ਰਹਿੰਦੇ ਹਾਂ, ਪੁਲਿਸ ਰਾਹੀਂ ਜਾਂ ਅਦਾਲਤ ਰਾਹੀਂ ਆਉਂਦੇ ਆ, ਪਰ ਇਸ ਜਿਹੜਾ ਇਹ ਆਰਡਰਸ ਹੈ ਜਾਂ ਇਹ ਜਿਹੜਾ ਹਾਈ ਕੋਰਟ ਨੇ ਦਿੱਤੇ ਆ, ਉਹਦੇ ਵਿੱਚ ਜਿਹੜੀ ਨਗਰ ਨਿਗਮ ਹੁਸ਼ਿਆਰਪੁਰ ਨੇ ਇੱਕ ਚੱਲਦੇ ਕੇਸ ਦੇ ਵਿੱਚ ਆਪਣੀ ਸਟੇਟਮੈਂਟ ਦਿੱਤੀਆਂ ਹੈਗੀਆਂ ਆ, ਜਿਹੜੀ ਦਲੀਲ ਦਿੱਤੀ ਹੈ ਉਹ ਬੜੀ ਹਾਸੋਹੀਣੀ ਔਰ ਸਮਝ ਤੋਂ ਪਰੇ ਹੈ, ਤੱਥਾਂ ਤੋਂ ਪਰੇ ਹੈ।
ਜਿਹੜੀ ਦਲੀਲ ਦਿੱਤੀ ਆਪਣੀ, ਤੱਥਾਂ ਤੋਂ ਪਰੇ ਹੈ।
HOSHIARPUR NEWS ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਤਾ ਹੋਣਾ ਕਿ ਦੁਸਹਿਰਾ ਗਰਾਊਂਡ ਦੇ ਕੋਲ ਮਾਰਕੀਟ ਜਿਹੜੀ ਹੈ ਉਹ ਕਿੰਨੀ ਚਹਿਲ ਪਹਿਲ ਵਾਲੀ ਹੈ। ਮੈਂ ਇਸ ਪ੍ਰੋਗਰਾਮ ਰਾਹੀਂ ਵੀ ਤੁਸੀਂ ਵੀ ਪੁੱਛ ਲਿਓ ਤੇ ਅਪੀਲ ਕਰਦੇ ਹੋ ਦਰਸ਼ਕਾਂ ਨੂੰ, ਕਿਆ ਉੱਥੇ ਨਗਰ ਨਿਗਮ ਦੀ ਮਨਜ਼ੂਰੀ ਜਾਂ ਕੰਸੈਂਟ ਤੋਂ ਬਗੈਰ ਕੋਈ ਰੇਹੜੀ ਜਾਂ ਦੁਕਾਨ ਖੋਲ੍ਹੀ ਜਾ ਸਕਦੀ ਆ? ਚੇਤਨ ਜੀ, ਤੁਹਾਨੂੰ ਯਾਦ ਹੋਵੇਗਾ,
ਉੱਥੇ ਹੀ ਕਿਆ ਪੂਰੇ ਸ਼ਹਿਰ ਦੇ ਵਿੱਚ ਨਹੀਂ ਖੋਲ੍ਹ ਸਕਦੇ ਉਹ ਤਾਂ ਜੀ।
ਚੇਤਨ ਜੀ ਤੁਹਾਨੂੰ ਯਾਦ ਹੋਵੇਗਾ ਵੀ ਇਸ ਵਾਰ ਦੁਸਹਿਰਾ ਕਮੇਟੀ ਨੇ ਬੜਾ ਰੌਲਾ ਪਾਇਆ ਸੀਗਾ।
25,000 ਰੁਪਇਆ ਜਿਹੜਾ ਟੈਕਸ ਲਾਤਾ ਹੈਗਾ
ਉਹ 25,000 ਰੁਪਈਆ ਜਿਹੜਾ ਟੈਕਸ ਲਾ ਦਿੱਤਾ ਸੀ ਚੋਅ ਦੇ ਵਿੱਚ ਵੀ ਦੁਸਹਿਰਾ ਕਰਾਉਣ ਲਈ, ਔਰ ਬੜਾ ਇਹਦਾ ਰੌਲਾ ਪਿਆ।
ਚੋਅ ਦੇ ਵਿੱਚ, ਉਹ ਵੀ ਜੀ
ਜਿਸ ਰੌਲਾ ਪੈਣ ਤੋਂ ਬਾਅਦ ਉਹ ਕਿਸ ਤਰ੍ਹਾਂ ਹੋਇਆ ਅਸੀਂ ਸਟੱਡੀ ਨਹੀਂ ਕੀਤਾ, ਨਾ ਉਹਨੂੰ ਦੇਖਿਆ, ਪਰ ਉਹ ਮੇਰੇ ਖਿਆਲ ਸੈਟਲਮੈਂਟ ਹੋ ਗਈ ਸੀ ਜਾਂ ਉਹਨਾਂ ਨੇ ਜਮ੍ਹਾਂ ਕਰਾਏ ਆ ਪੈਸੇ, ਉਹ ਸਾਡੇ ਨਹੀਂ ਹੈ।
ਜੀ
ਜੇ ਦੁਸਹਿਰਾ ਕਮੇਟੀ ਦੇ ਕੋਲ ਚੇਤਨ ਜੀ ਇਹ ਟੈਕਸ ਲੈ ਸਕਦੇ ਆ ਜਾਂ ਕਿਰਾਇਆ ਲੈ ਸਕਦੇ ਆ, ਕਿਆ ਰੇਹੜੀ ਮਾਰਕੀਟ ਵਾਲਿਆਂ ਦੇ ਕੋਲੋਂ ਕਿਰਾਇਆ ਨਹੀਂ ਲੈ ਸਕਦੇ? ਹੁਣ ਆਨਸਰ ਕੀ ਦਿੱਤਾ ਅਸਿਸਟੈਂਟ ਕਮਿਸ਼ਨਰ ਜਿਹੜੇ ਹੈਗੇ ਆ ਨਗਰ ਨਿਗਮ ਦੇ, ਉਹ ਇੱਕ ਹਲਫੀਆ ਬਿਆਨ, ਇੱਕ ਹਲਫਨਾਮਾ ਹਾਈ ਕੋਰਟ ਦੇ ਵਿੱਚ ਦਾਇਰ ਕਰਦੇ ਨੇ, ਦਾਖਲ ਕਰਦੇ ਨੇ ਆਪਣੇ ਵਕੀਲਾਂ ਦੇ ਰਾਹੀਂ।
ਦਾਇਰ ਕਰਦੇ ਨੇ।
ਉਹ ਕਹਿੰਦੇ ਜੀ ਵੀ ਕਾਰਪੋਰੇਸ਼ਨ ਦਾ ਇਸ ਰੇਹੜੀ ਮਾਰਕੀਟ ਨਾਲ ਕੋਈ ਸੰਬੰਧ ਨਹੀਂ। ਸੁਣਦੇ ਚੇਤਨ ਜੀ?
ਕਾਰਪੋਰੇਸ਼ਨ ਦਾ ਇਸ ਦੇ ਨਾਲ ਕੋਈ ਸੰਬੰਧ ਨਹੀਂ।
ਇਹ ਜਿਹੜੀ ਰੇਹੜੀ ਮਾਰਕੀਟ ਹੈ ਜਿਹਨੂੰ ਛੁਡਵਾਉਣ ਲਈ ਪਰਿਵਾਰ ਹਾਈ ਕੋਰਟ ਤੱਕ ਪਹੁੰਚ ਗਿਆ ਔਰ ਦੋਸ਼ ਲਾਉਂਦਾ ਵੀ ਇੱਥੇ ਉਹ ਵੈਸੇ ਤਾਂ ਉਹ ਜਿਹੜੀ ਸ਼ੁਰੂਆਤ ਕਹਾਣੀ ਦੀ ਹੁੰਦੀ, ਉਹ ਕਹਿੰਦਾ ਵੀ ਇੱਥੇ ਨਾ ਇਹਦੀ ਸਾਈਟ ਪਲਾਨ ਦੇਖਦੇ ਪਏ ਸੀ, ਕੋਈ ਸਕੀਮ ਨੰਬਰ ਸੀਗੀ ਉਹਨਾਂ ਦੀ 7 ਦੀ ਡਿਵੈਲਪਮੈਂਟ ਲਈ ਉੱਥੇ ਨਾ ਪ੍ਰਸ਼ਾਸਨਿਕ ਅਧਿਕਾਰੀ ਖੜ੍ਹੇ ਸੀ, ਮੈਂ ਦੇਖੇ, ਮੈਂ ਕੋਲ ਜਾ ਕੇ ਪੁੱਛਿਆ ਤਾਂ ਉੱਥੇ ਇੱਕ ਜਿਹੜੀ ਆ ਸ਼ਿਕਾਇਤ ਓਂਕਾਰ ਸਿੰਘ ਜਿਹੜੇ ਆ ਉਹ ਕਹਿੰਦੇ ਵੀ ਇੱਥੇ ਕੋਈ ਕਾਰ ਸਟੈਂਡ, ਸਾਈਕਲ ਸਟੈਂਡ ਜਾਂ ਹੋਰ ਕੁਛ ਚੀਜ਼ ਤਰ੍ਹਾਂ ਜਿਹੜੀਆਂ ਨਗਰ ਨਿਗਮ ਬਣਾਉਣ ਜਾ ਰਹੀ ਆ, ਤਾਂ ਮੇਰੀ ਜਗ੍ਹਾ ਆ, ਨਗਰ ਨਿਗਮ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
7 ਨੰਬਰ ਕੋਈ ਦੱਸਿਆ ਇਹ ਸ਼ਿਕਾਇਤਕਰਤਾ ਓਂਕਾਰ ਸਿੰਘ ਕਹਿ ਰਹੇ ਨੇ ਕੁਛ ਵੀ ABC ਨਗਰ ਕਾਰਪੋਰੇਸ਼ਨ ਬਣਾ ਸਕਦੇ ਆ,
ਹੁਣ ਤੁਸੀਂ ਇਹ ਦੱਸੋ ਵੀ ਉੱਥੇ ਕਿੰਨੀ ਦੁਕਾਨ ਹੈ,
ਤਾਂ ਸੈਂਕੜੇ ਦੀ ਗਿਣਤੀ ਦੇ ਵਿੱਚ ਲੱਗਦੀਆਂ ਨੇ ਜੀ।
ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦੁਕਾਨਾਂ ਹੈ, ਕਿਆ ਨਗਰ ਨਿਗਮ ਦਾ ਸੰਬੰਧ ਉਹਨਾਂ ਨਾਲ ਹੈ ਨਹੀਂ?
ਕਿਆ ਉਸ ਪਾਰਟੀਕੂਲਰ ਬੰਦੇ ਦੀ ਦੂਸਰੀ ਤੇ ਜੇ ਹੈ ਨਹੀਂ, ਆਪਾਂ ਇਹਨਾਂ ਦੇ ਵੀ ਜਿਹੜੀ ਨਹੀਂ ਸਟੇਟਮੈਂਟ ਹਾਈ ਕੋਰਟ 'ਚ ਦਿੱਤੀ ਆ ਚੇਤਨ ਜੀ, ਆਪਾਂ ਉਹਨੂੰ ਵੀ ਮੰਨ ਲੈਂਦੇ ਆ। ਜੇ ਹੈ ਨਹੀਂ,
ਤਾਂ ਬੰਦਾ ਕਿਉਂ ਹਾਈ ਕੋਰਟ ਜਾਂਦਾ ਜੀ ਫਿਰ?
ਬੰਦਾ ਹਾਈ ਕੋਰਟ ਕਿਉਂ ਜਾਂਦਾ?
ਬਿਲਕੁਲ
ਸੈਕੰਡਲੀ, ਜੇ ਉਹ ਬੰਦੇ ਨੇ ਉਹ ਰੇਹੜੀ ਮਾਰਕੀਟ ਖੁਲਾਈ ਆ,
ਕਮਰਸ਼ੀਅਲ ਹੈ, ਕੋਈ ਕਮਰਸ਼ੀਅਲ ਦੇ ਵਿੱਚ ਗਿਣਿਆ ਜਾਏਗਾ ਉਹ।
ਉਹ ਕਮਰਸ਼ੀਅਲ 'ਚ ਗਿਣਿਆ ਜਾਣਾ। ਤੁਸੀਂ ਅੱਜ ਤੱਕ ਉਹਦੇ ਕੋਲੋਂ ਬਣਦਾ ਟੈਕਸ ਕਿਉਂ ਨਹੀਂ ਵਸੂਲਿਆ?
ਟੈਕਸ ਕਿਉਂ ਵਸੂਲਿਆ?
ਤੁਸੀਂ ਉਹਨੂੰ ਨੋਟਿਸ ਕਿਉਂ ਨਹੀਂ ਕੱਢਿਆ? ਇਹ ਕਹਿ ਕੇ ਛੁਟਕਾਰਾ ਕਰ ਦੇਣਾ ਵੀ ਰੇਹੜੀ ਮਾਰਕੀਟ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਵੱਡੇ ਸ਼ਹਿਰਾਂ 'ਚ ਤੁਸੀਂ ਰਹਿੰਦੇ ਹੋ, ਮੈਂ ਤਾਂ
ਅੱਛਾ ਦੀਪਕ ਜੀ, ਇੱਕ ਮੈਨੂੰ ਦੱਸ ਦਿਓ, ਦਰਸ਼ਕਾਂ ਨੂੰ ਇਹ ਦੱਸਣਾ ਵੀ ਜ਼ਰੂਰੀ ਹੈ, ਕਿੰਨੇ ਕਨਾਲ ਜਾਂ ਕਿੰਨੇ ਮਰਲੇ ਕੁੱਲ ਜਗ੍ਹਾ ਜਿਸ 'ਤੇ ਨਜਾਇਜ਼ ਕਬਜ਼ਾ ਹੋਇਆ ਜੀ?
ਦੇਖੋ ਜਿਹੜੀ ਚੇਤਨ ਜੀ ਟੋਟਲ ਜਗ੍ਹਾ ਸੀ ਉਹ 12 ਕਨਾਲ 17 ਮਰਲੇ ਸੀ, ਪਰ ਜਿਹੜੀ ਬਾਕੀ ਉਹਦੇ ਉਹਦੀ ਆਪਣੀ ਪਰਸਨਲ ਪ੍ਰਾਪਰਟੀ ਸੀ, ਜਿਹਦੇ ਵਿੱਚੋਂ 1 ਕਨਾਲ 10 ਮਰਲੇ ਜਿਹਦੇ ਤੇ ਨਗਰ ਨਿਗਮ ਨੇ ਰੇਹੜੀ ਮਾਰਕੀਟ ਜਿਹੜੀ ਆ ਜਿਹਦੇ ਤੋਂ ਵਸੂਲਦੀ।
ਐਨਕਰੋਚਮੈਂਟ ਵਾਲੀ ਹੈ ਜੀ,
ਹੁਣ ਮੈਂ ਜਿਹੜੀ ਗੱਲ ਕਰਨ ਲੱਗਾ, ਕਿਆ ਰੇਹੜੀ ਮਾਰਕੀਟ ਦੇ ਕੋਲੋਂ
ਮਹੀਨਾਵਾਰ ਵਸੂਲੀ ਕਹ ਲਓ ਜਾਂ ਸਰਕਾਰੀ ਪਰਚੀ ਕਹ ਲਓ,
ਮਹੀਨਾਵਾਰ ਪਰਚੀ, ਸਰਕਾਰੀ ਪਰਚੀ ਕੱਟੀ ਨਹੀਂ ਜਾਂਦੀ ਹੋਊਗੀ? ਬਿਲਕੁਲ ਕੱਟੀ ਜਾਂਦੀ ਹੋਊਗੀ ਆ, ਸਾਰੀਆਂ ਰੇਹੜੀਆਂ ਦੀ ਕੱਟ ਹੁੰਦੀ ਆ ਔਰ ਬਕਾਇਦਾ ਡਿਪਾਰਟਮੈਂਟ ਹੀ ਵੱਖਰਾ ਹੁੰਦਾ।
ਉਹ ਤਾਂ ਸ਼ਹਿਰ ਦੀਆਂ ਸਾਰੀਆਂ ਰੇਹੜੀਆਂ 'ਤੇ ਇਕੱਠ ਹੁੰਦੀ ਹੈ ਜੀ। ਬਿਲਕੁਲ,
ਮਾਲਪੁਰ ਛੋਟਾ ਜਿਹਾ ਨਗਰ ਪੰਚਾਇਤ ਆ, ਮੈਂ ਉੱਥੇ ਕੱਟਦੇ ਦੇਖਦਾ, ਫਗਵਾੜੇ ਚੱਲ ਜਾਓ ਉੱਥੇ ਕੱਟਦੀ ਆ। ਇਹ ਜਿਹੜੀਆਂ ਕਮੇਟੀਆਂ ਹੁੰਦੀਆਂ, ਨੋਟੀਫਾਈਡ ਕਮੇਟੀਆਂ ਜਿੰਨੀਆਂ ਵੀ ਹੈ, A, B, C, D 4 grade 'ਚ ਹੁੰਦੀਆਂ ਆ, ਠੀਕ ਹੈ ਜੀ।
ਜਦੋਂ ਕਾਰਪੋਰੇਸ਼ਨ ਬਣ ਜਾਂਦਾ, ਜੋ ਮੈਨੂੰ ਨੌਲੇਜ ਹੈ ਉਦੋਂ ਤੱਕ ਤਾਂ ਇਹ ਹੁੰਦਾ ਹੀ ਹੁੰਦਾ ਕੰਮ ਜੀ।
ਉਹ ਏ ਗ੍ਰੇਡ ਦੇ ਵਿੱਚ ਉਹ ਤਾਂ ਬਿਲਕੁਲ ਰੂਲਸ ਦੇ ਤਹਿਤ ਹੋਣੇ ਆ।
ਬਿਲਕੁਲ ਰੂਲਸ ਦੇ ਤਹਿਤ, ਨਿਯਮਾਂ ਮੁਤਾਬਕ।
ਔਰ ਇਹ ਇੱਕ ਜ਼ਿੰਮੇਵਾਰ ਅਫਸਰ ਵੱਲੋਂ ਇਹ ਕਹਿ ਕੇ ਛੁਟਕਾਰਾ ਪਾ ਲੈਣਾ ਸਾਡਾ ਸੰਬੰਧ ਕੋਈ ਨਹੀਂ ਹੈਗਾ, ਤੇ ਫਿਰ
ਮਤਲਬ ਕਿ ਕਿਤੇ ਨਾ ਕਿਤੇ ਉਸ ਸ਼ਿਕਾਇਤਕਰਤਾ ਨੂੰ ਝੂਠਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਗਰ ਨਿਗਮ ਵੱਲੋਂ।
ਨਗਰ ਨਿਗਮ ਨੇ।
ਇੱਕ ਤਾਂ ਕਮਰਸ਼ੀਅਲ ਵਾਸਤੇ ਉਹਨਾਂ ਦੀ ਜਗ੍ਹਾ ਵਰਤੀ ਜਾ ਰਹੀ ਹੈ ਤੇ ਦੂਸਰਾ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਕਰਨ ਲਈ ਜਾਂ ਆਪਣੇ ਹੱਕ ਲੈਣ ਦੇ ਲਈ ਉਹ ਮਾਣਯੋਗ ਹਾਈ ਕੋਰਟ ਵੱਲ ਵੀ ਰੁਖ ਕਰ ਰਿਹਾ।
ਤੇ ਜੇ ਇਹ ਨਹੀਂ ਆ, ਇਹਨਾਂ ਦਾ ਸੰਬੰਧ ਕੋਈ ਨਹੀਂ ਹੈ, ਤਾਂ ਰੇਹੜੀ ਮਾਰਕੀਟ ਖੁੱਲ੍ਹੀ ਕਿੱਦਾਂ? ਨਜਾਇਜ਼ ਕਬਜ਼ਾ ਹੋਇਆ ਕਿੱਦਾਂ? ਜੇ ਹੁਣ ਨਜਾਇਜ਼ ਕਬਜ਼ਾ ਹੋਇਆ ਤਾਂ ਹੁਣ ਛੁਡਾਉਣ ਦੇ ਆਰਡਰ ਵੀ ਇਹਨਾਂ ਨੂੰ ਹੀ ਆਣੇ ਆ। ਹੁਣ ਉੱਥੇ ਕੱਲ੍ਹ,
ਹੁਣ ਕਿਆ, ਹਾਂ, ਆਰਡਰ ਕਿਆ, ਹੁਕਮ ਕਿਆ ਦਿੱਤੇ ਨੇ ਜੀ?
ਹਾਂਜੀ, ਹੁਣ ਹੁਕਮ ਖਾਲੀ ਕਰਾਉਣ ਦੇ ਆਏ ਆ, ਉੱਥੋਂ ਰੇਹੜੀ ਮਾਰਕੀਟ ਚੁੱਕ ਹੋਣੀ ਆ। ਹੁਣ ਜਿਸਲੇ ਚੁੱਕ ਹੋਣੀ ਆ ਤੇ ਉੱਥੇ ਦੇ ਜਿਹੜੇ ਰੇਹੜੀ ਮਾਰਕੀਟ ਨਾਲ ਜਿਹੜੇ ਓਨਰਸ ਹੈਗੇ ਆ, ਉਹਨੀ ਰੌਲਾ ਨਹੀਂ ਕੱਲ੍ਹ ਨੂੰ ਪਾਉਣਾ।
ਬਿਲਕੁਲ, ਇੱਕ ਸ਼ੁਰੂਆਤ ਦੇ ਵਿੱਚ ਮੈਂ ਵੀ ਗੱਲ ਕਹੀ ਹੈ, ਤੁਸੀਂ ਵੀ ਕਹੀ ਹੈ ਕਿ ਬੜੀ ਸਖਤਾਈ ਦੇ ਨਾਲ ਮਾਣਯੋਗ ਅਦਾਲਤ ਵੱਲੋਂ ਕਿਹਾ ਗਿਆ ਕਿ ਨਾਲ ਇਹ ਕਿਹਾ ਗਿਆ ਕਿ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਂ ਸਿਕਿਉਰਿਟੀ ਬੇਸ ਵੀ ਵੇਖਣਾ ਹੁੰਦਾ।
ਉਹਨਾਂ ਨੇ ਇਕੱਲੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਕਿ ਆਮ ਜਿਹੜੀ ਪ੍ਰਾਪਰਟੀ ਖਾਲੀ ਕਰਾਉਂਦੇ ਆ, ਕਈ ਵਾਰ ਮਾਣਯੋਗ ਅਦਾਲਤ ਦੇ ਆਰਡਰਸ ਹੁੰਦੇ ਆ ਵੀ ਪੁਲਿਸ ਦੀ ਪ੍ਰੋਟੈਕਸ਼ਨ ਦੇ ਦਿਓ ਹੈਗਾ।
ਹਾਂਜੀ, ਆਹ ਮਾਲ ਮਹਿਕਮੇ ਨਾਲ ਦੋ ਚਾਰ ਬੰਦੇ ਚੱਲ ਜਾਂਦੇ ਆ।
ਉਹਨਾਂ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਗਰ ਨਿਗਮ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ, ਤਿੰਨਾਂ ਨੂੰ ਹੀ ਇਹ ਸਖਤ ਲਹਿਜੇ ਦੇ ਵਿੱਚ ਟਿੱਪਣੀ ਕੀਤੀ ਆ। ਮੈਂ ਫੋਨ ਮੇਰਾ ਉੱਥੇ ਆ, ਮੈਂ ਨਹੀਂ ਤਾਂ ਮਾਨਯੋਗ ਹਾਈ ਕੋਰਟ ਦੇ ਜਿਹੜੀ ਟਿੱਪਣੀ ਆ ਉਹ ਮੈਂ ਪੜ੍ਹ ਵੀ ਦਿੰਦਾ ਤੁਹਾਨੂੰ ਵੀ ਇਹਨੂੰ ਅਮਲੀ ਰੂਪ, ਅਮਲੀ ਜਾਮਾ ਜਿਹੜਾ ਹੈ ਉਹ ਪਹਿਨਾਇਆ ਜਾਵੇ।
ਪਹਿਨਾਇਆ ਜਾਵੇ। ਅੱਛਾ, ਟਾਈਮ ਪੀਰੀਅਡ ਵੀ ਦਿੱਤਾ ਕੋਈ?
ਟਾਈਮ ਪੀਰੀਅਡ ਨਹੀਂ ਅਜੇ ਦਿੱਤਾ ਹੈਗਾ ਨਾ, ਮੈਂ ਪੜ੍ਹ ਨਹੀਂ ਸਕਿਆ, ਸ਼ਾਇਦ ਹੋਊਗਾ ਵੀ ਆ, ਪਰ ਜਿਹੜੇ ਆਰਡਰਸ ਸੀਗੇ ਉਹ ਹੈ। ਹੁਣ ਆਰਡਰਸ ਆ ਜਾਣੇ ਆ, ਆਰਡਰਸ ਤਾਂ ਇਹਨਾਂ ਕੋਲ ਵੀ ਪਹੁੰਚ ਜਾਣੇ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਵੀ ਪਹੁੰਚ ਜਾਣੇ ਆ, ਪੁਲਿਸ ਐਡਮਿਨਿਸਟ੍ਰੇਸ਼ਨ ਕੋਲ ਵੀ ਪਹੁੰਚ ਜਾਣੇ ਆ। ਤੇ ਤਰੀਕ ਮੇਰਾ ਖਿਆਲ ਹੈ ਵੀ ਜੇ ਨਹੀਂ ਵੀ ਉਹਦੇ ਵਿੱਚ ਆਰਡਰਸ ਦੇ ਵਿੱਚ ਹੈਗੀ ਆ ਤੇ ਇਹ ਨਿਸ਼ਚਿਤ ਕਰੂਗੇ ਔਰ ਉਸ ਦਿਨ ਪੁਲਿਸ ਔਰ ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਲੈ ਕੇ ਖਾਲੀ ਕਰਾਊਗੇ।
ਪਰ ਇੱਕ ਸਵਾਲ ਹੋਰ ਵੀ ਹੈ ਦੀਪਕ ਜੀ। ਹਾਂਜੀ, ਤੁਸੀਂ ਰੱਖੋ ਗੱਲ।
ਨਹੀਂ ਨਹੀਂ, ਮੈਂ ਬਸ ਨਹੀਂ ਮੇਰੀ।
ਜੀ, ਸਵਾਲ ਇੱਕ ਇਹ ਵੀ ਹੈ ਕਿ ਕਿਸੇ ਦੀ ਪਰਸਨਲ ਜਗ੍ਹਾ ਹੈ, ਉਹ ਹੁਣ 30-30 ਸਾਲ ਦੀ, 30 ਸਾਲ ਦੀ ਤਾਂ ਮੇਰੀ ਵੀ ਉਮਰ ਹੋ ਚੁੱਕੀ ਹੈ, 30-31 ਸਾਲ ਦੀ, ਤਾਂ ਮੈਂ ਵੀ ਜਦੋਂ ਤੋਂ ਹੋਸ਼ ਸੰਭਾਲੀ ਉੱਥੇ ਮੈਂ ਮੰਡੀ ਵੇਚ ਰਿਹਾ ਜੀ। ਕਿਸੇ ਦੀ ਕਮਾਈ ਤੇ ਖਾ ਕੋਈ ਰਿਹਾ ਜੀ। ਹੱਕ ਤਾਂ ਫਿਰ ਉਸੇ ਬੰਦੇ ਦਾ ਬਣਦਾ ਸੀ ਜਿਹੜੀ ਜਗ੍ਹਾ ਤੇ ਕੀਤੀ ਹੈ ਜੀ।
ਦੇਖੋ ਚੇਤਨ ਜੀ, ਕਿੱਡੀ ਤਰਾਸਦੀ ਆ ਸਾਡੇ ਦੇਸ਼ ਦੀ, ਜਾਂ ਕਹਿ ਲਓ ਸਾਡੇ ਸੂਬੇ ਦੀ ਕਹਿ ਲਓ, ਹੈ ਤਾਂ ਦੇਸ਼ ਦੀ ਆ।
ਬਿਲਕੁਲ।
ਉਹ ਬੰਦਾ ਉਹਦੀ ਜੱਦੀ ਜਾਇਦਾਦ ਹੈ, ਨੰਬਰੀ ਜਾਇਦਾਦ ਹੈ, ਉਹਦੇ ਨੰਬਰ ਬਕਾਇਦਾ ਪਾ ਕੇ ਇੱਕ 46 331 ਖਸਰਾ ਨੰਬਰ 46 2 8 9 11 46 10 2, ਇਸ ਤਰ੍ਹਾਂ ਡਿਵੀਜ਼ਨ ਕਰਕੇ। ਹੁਣ ਇਹ ਸਭ ਤੋਂ ਵੱਡੀ ਗੱਲ ਆ, ਜਿਹੜੀ 46 3 1 ਆ ਉਹ 1 ਕਨਾਲ 10 ਮਰਲੇ ਜਿਹੜਾ ਇਹ ਨੰਬਰ ਹੈ ਉਹਦੇ 'ਚ ਆ ਰੇਹੜੀ ਮਾਰਕੀਟ। ਜਿਹੜੀ 46 2 8 9 1 ਹੈਗੀ ਆ ਉਹਦੇ 'ਚ ਇੱਕ ਮੰਦਰ ਆ, ਇੱਕ ਰੋਡ ਆ, ਇੱਕ ਸਕ੍ਰੈਪ ਲੱਗੀ ਹੋਈ ਆ
ਜੀ।
ਉੱਥੇ, ਅਤੇ ਉੱਥੇ ਕੁਝ ਦੁਕਾਨਾਂ ਹੈ। ਖਸਰਾ ਨੰਬਰ 46 10 2 96 ਆ, ਉੱਥੇ ਗਊਸ਼ਾਲਾ ਆ। ਠੀਕ ਹੈ ਜੀ, ਉਹ ਮਿਊਨਸੀਪਲ ਕਮੇਟੀ ਜਿਹੜੀ ਹੈ ਉਹਦੇ 'ਤੇ ਸਾਈਟ ਪਲਾਨ ਜਿਹੜਾ ਇਹਨਾਂ ਨੇ ਤਿਆਰ ਕੀਤਾ ਸੀ, ਜਗ੍ਹਾ ਲੈ ਲਈ ਸੀ। ਤਰਾਸਦੀ ਹੁਣ ਜਿਹੜੀ ਤੁਸੀਂ ਪ੍ਰਸ਼ਨ ਪੁੱਛਿਆ ਉਹ ਇਹ ਹੈ ਵੀ ਉਹਦੀ ਜੱਦੀ ਜਾਇਦਾਦ ਬੰਦੇ ਦੀ, ਔਰ ਉਹ ਨਾ ਆਪਣੇ ਲਈ ਅੱਜ ਤੱਕ ਅਤੇ ਨਾ ਆਪਣੇ ਬੱਚਿਆਂ ਲਈ ਇਹ ਯੂਜ਼ ਹੀ ਨਹੀਂ ਕਰ ਸਕਿਆ ਇਹਨੂੰ।
ਬਿਲਕੁਲ।
ਨਹੀਂ ਤਾਂ ਕਹਿੰਦੇ ਹੁੰਦੇ ਵੀ ਗਹਿਣਾ,
ਜਦੋਂ ਮੇਨ ਸਪੋਰਟ ਤੇ ਜਗ੍ਹਾ ਹੋਵੇ ਤਾਂ ਬਹੁਤ ਕੁਝ ਬਿਜ਼ਨਸ ਬੰਦਾ ਆਪਣਾ ਡਿਵੈਲਪ ਕਰ ਸਕਦਾ ਹੈ।
ਸੋਨਾ, ਸੋਨਾ ਆਭੂਸ਼ਣ ਜਿਹਨੂੰ ਕਹਿੰਦੇ ਅਸੀਂ, ਉਹ ਅਤੇ ਜਾਇਦਾਦ, ਇਹ ਇੱਕ ਐਸੀ ਪ੍ਰੋਪਰਟੀ ਆ ਜਿਹੜੀ ਔਖੇ ਸਮੇਂ ਦੇ ਬੰਦੇ ਦੇ ਕੰਮ ਆਉਂਦੀ ਆ, ਔਰ ਉਹਦੇ ਕੰਮ ਨਹੀਂ ਉਸ ਬੰਦੇ 'ਤੇ ਆ ਰਿਹਾ।
ਕੰਮ ਆਉਂਦੀ ਹੈ।
ਔਰ ਉਹਨੂੰ ਪਹਿਲਾਂ ਲੋਅਰ ਕੋਰਟ ਜਾਂਦਾ, ਫਿਰ ਉਹ ਸੈਸ਼ਨ ਕੋਰਟ ਜਾਂਦਾ, ਹੁਣ ਉਹ ਹਾਈ ਕੋਰਟ 'ਤੇ ਜਾ ਕੇ ਉਹਨੂੰ ਇਨਸਾਫ ਮਿਲਦਾ ਐਡਵੋਕੇਟ ਮਨੀਸ਼ ਗੁਪਤਾ ਦੇ ਰਾਹੀਂ।
ਪਰ ਸਵਾਲ ਇੱਕ ਇਹ ਵੀ ਹੈ ਕਿ ਉਹ ਓਂਕਾਰ ਸਿੰਘ ਜੀ ਜਿਹੜੇ ਨੇ ਉਹ ਜ਼ਰੂਰ ਇਸ ਬਾਬਤ ਜਾਣਕਾਰੀ ਰੱਖਦੇ ਹੋਣਗੇ ਜਾਂ ਉਹਨਾਂ ਨੇ ਹਿੰਮਤ ਜਟਾਈ, ਕਿਉਂਕਿ ਆਮ ਤੌਰ ਤੇ ਜਿਹੜੇ ਸਾਡੇ ਪੰਜਾਬੀ ਆ ਬਹੁਤ ਭੋਲੇ ਵੀ ਬਹੁਤ ਆ, ਅਗਰੈਸਿਵ ਵੀ ਬਹੁਤ ਹੋ ਜਾਂਦੇ ਨੇ, ਅਣਖੀ ਵੀ ਬਹੁਤ ਹੋ ਜਾਂਦੇ ਨੇ। ਮੰਨ ਲਓ ਕਿ ਉਸ ਤਰ੍ਹਾਂ ਦਾ ਵਿਚਾਰਾ ਕੋਈ ਭੋਲਾ ਪੰਛੀ ਟੱਕਰ ਜਾਂਦਾ, ਫਿਰ ਤਾਂ ਜਗ੍ਹਾ ਨਗਰ ਨਿਗਮ ਖਾ ਗਿਆ ਸੀ।
ਬਿਲਕੁਲ ਜੀ, ਖਾ ਗਿਆ ਸੀਗਾ। ਔਰ ਤੁਸੀਂ ਦੇਖੋ ਉਹਨੇ ਸ਼ਾਬਾਸ਼ ਹੈ ਉਸ ਪਰਿਵਾਰ ਦੇ, ਓਂਕਾਰ ਸਿੰਘ ਦੇ ਪਰਿਵਾਰ ਦੇ, ਜਿਹਨੇ ਨੇ ਇਹ ਕੀਤੀ ਆ, ਤੇ ਇਨਸਾਫ ਲਈ ਕੀਤਾ।
ਹੌਸਲਾ ਬਣਦੀ ਉਹਨਾਂ ਦੀ ਕਰਨਾ
ਉਹ ਥੱਲਿਓਂ ਜੇ ਕੁਛ ਉਹਨਾਂ ਦੇ ਅਗੇਂਸਟ ਵੀ ਡਿਸੀਜਨ ਗਏ ਆ ਤੇ ਉਹਨਾਂ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਹਾਈ ਕੋਰਟ ਤੱਕ ਇਹ ਕੇਸ ਲੜਿਆ ਔਰ ਲਾਸਟ ਦੇ ਵਿੱਚ ਆ ਕੇ ਉਹਨਾਂ ਨੂੰ ਇਹ ਇਨਸਾਫ ਮਿਲਿਆ।
ਹਾਰ ਨਹੀਂ ਮੰਨੀ।
ਪਰ ਜਿਹੜੀ ਇਹਦੇ ਵਿੱਚ ਪ੍ਰਸ਼ਨ ਹੈ ਉਹ ਇਹ ਹੈ ਵੀ ਨਗਰ ਨਿਗਮ ਜਿਹੜਾ ਹੈ ਜਾਂ ਨਗਰ ਪੰਚਾਇਤ ਹੈ ਕਿਸੇ ਵੀ ਸ਼ਹਿਰ 'ਚ, ਅਸੀਂ ਹੁਸ਼ਿਆਰਪੁਰ ਇਕੱਲੇ ਦੀ ਗੱਲ ਨਹੀਂ ਕਰਦੇ, ਇਸ ਅਦਾਲਤਾਂ ਨੂੰ ਵੀ, ਅਦਾਲਤਾਂ ਦੇ ਵਿੱਚ ਜਾ ਕੇ ਵੀ ਹਲਫੀਆ ਬਿਆਨ ਦੇ ਕੇ ਝੂਠ ਬੋਲਦੇ ਆ।
ਆਲ ਓਵਰ ਆਪਾਂ ਸਟੇਟ ਦੀ ਗੱਲ ਕਰੀਏ,
ਅਗਰ ਇਹਦੀ ਬਰੀਕੀ ਨਾਲ ਇਨਕੁਆਰੀ ਅਸੀਂ ਰਿਕੁਐਸਟ ਕਰਦੇ ਹਾਂ ਆਪਣੇ ਇਸ ਮੰਚ ਤੋਂ ਵੀ, ਇਸ ਮਾਧਿਅਮ ਰਾਹੀਂ, ਆਪਣੇ ਚੈਨਲ ਰਾਹੀਂ ਵੀ, ਇਹੀ ਐਫੀਡੈਵਿਟ ਦੀ ਜਿਹੜੀ ਇਨਕੁਆਰੀ ਆ ਮਾਣਯੋਗ ਹਾਈ ਕੋਰਟ ਮੁੜ ਤੋਂ ਕਰਵਾ ਦੇਵੇ ਵੀ ਕਿਆ ਉਹਨਾਂ ਦਾ ਦਖਲ ਹੈ ਨਹੀਂ ਜਾਂ ਦੂਸਰੇ ਹੈ ਨਹੀਂ।
ਉਹ ਗਾਸ ਡੇਗ ਸਕਦੀ ਹੈ ਇਹ।
ਉੱਥੇ ਦੁਕਾਨਾਂ ਦੀ ਆਇਡੈਂਟੀਫਿਕੇਸ਼ਨ ਲੈ ਕੇ ਉਹਨਾਂ ਦੇ ਨਾਂ 'ਤੇ ਤਾਂ ਲੱਖਾਂ ਕਰੋੜਾਂ ਰੁਪਏ ਦੀਆਂ ਕਿੰਨੇ ਸਾਲਾਂ 'ਚ ਪਰਚੀਆਂ ਜਿਹੜੀਆਂ ਉਹ ਨਗਰ ਨਿਗਮ ਢਕਾਰ ਗਿਆ ਹੋਣਾ। ਝੂਠ ਦੀ ਬੁਨਿਆਦ ਦੇ ਉੱਤੇ ਅਦਾਲਤ ਨੂੰ ਗੁੰਮਰਾਹ ਕਰਨ ਦੇ, ਪਰ ਅਦਾਲਤ ਦੇ ਦੇਖਿਆ ਨਾ ਉਹ ਪੱਟੀ ਬੱਝੀ ਹੁੰਦੀ ਆ ਤਾਂ ਤੱਕੜੀ ਬਰਾਬਰ ਹੁੰਦੀ ਆ, ਉਹ ਪੱਟੀ ਬਿਸ਼ੱਕ ਇਹ ਬੰਨ੍ਹ ਦੇਣ, ਬੰਨ੍ਹਣ ਦੀ ਕੋਸ਼ਿਸ਼ ਕਰਨ, ਪਰ ਤੱਕੜੀ ਜਿਹੜੀ ਆ ਉਹ ਬਰਾਬਰ ਤੋਲ ਕੇ ਗਈ ਆ ਔਰ ਉਸ ਬੰਦੇ ਨੂੰ ਇਨਸਾਫ ਮਿਲਿਆ।
ਪਰ ਇਹਦੀ ਜੇ ਮਾਨਯੋਗ ਹਾਈ ਕੋਰਟ 'ਚ ਜਾਂ ਸ਼ਿਕਾਇਤ ਕਰਤਾ ਹੀ ਦੁਬਾਰਾ ਦੀਪਕ ਜੀ, ਇਸ ਦੀ ਜਿਹੜਾ ਹਲਫੀਆ ਬਿਆਨ ਸੰਬੰਧਿਤ ਅਫਸਰ ਵੱਲੋਂ ਦਾਇਰ ਕੀਤਾ ਗਿਆ, ਉਸ ਦੀ ਜਾਂਚ ਲਈ ਵੀ ਉਹ ਪਹੁੰਚ ਕਰ ਸਕਦਾ ਜੀ। ਜੇਕਰ ਉਹ ਹੁੰਦੀ ਹੈ ਤਾਂ ਫਿਰ ਤਾਂ ਸੁਭਾਵਿਕ ਹੈ ਕਿ ਸੰਬੰਧਿਤ ਅਫਸਰ ਜਿਸ ਨੇ ਹਲਫੀਆ ਬਿਆਨ ਦਿੱਤਾ ਉਸ ਤੇ ਕਾਰਵਾਈ ਹੋ ਸਕਦੀ ਹੈ।
ਕਰ ਸਕਦੇ ਜੋ ਕਹਿਣ ਉਹ ਕਰ ਸਕਦੇ ਆ। ਦੇਖੋ ਉਹ ਜਿਹੜਾ ਉਹ ਆਰਡਰਸ ਹੈਗੇ ਆ, ਮੈਂ ਆਪਣੇ ਐਡਵੋਕੇਟ ਸਾਹਿਬ ਨੂੰ ਕਿਹਾ ਹੈਗਾ ਆ, ਅਪੀਲ ਕੀਤੀ ਆ ਮੈਂ ਵੀ ਉਹਨਾਂ ਨੂੰ ਵੀ ਜਿਨ੍ਹਾਂ ਨੇ ਮੈਨੂੰ ਇਹ ਨਿਊਜ਼ ਦਿੱਤੀ, ਮਨੀਸ਼ ਗੁਪਤਾ ਜੀ ਨੂੰ, ਮੈਂ ਉਹਨਾਂ ਨੂੰ ਕਿਹਾ ਵੀ ਇਹਨਾਂ ਦੇ ਹਲਫੀਆ ਬਿਆਨ ਦੀ ਜਿਹੜੀ ਹੈ ਨਾ ਉਹਦੀ ਕਾਪੀ ਜਿਹੜੀ ਆ ਕੇਸ ਦੇ ਨਾਲ ਲੱਗੀ ਉਹ ਮੈਨੂੰ ਦਿਓ, ਤਾਂ ਕਿ ਹਾਈ ਕੋਰਟ ਕਰੇ ਨਾ ਕਰੇ ਪਰ ਚੇਤਨ ਤੇ ਦੀਪਕ ਜਿਹੜਾ ਹੈ ਉਹਦੀ ਇਨਵੈਸਟੀਗੇਸ਼ਨ ਹਲਫੀਆ ਬਿਆਨ ਦੀ ਜ਼ਰੂਰ ਕਰਨਗੇ। ਹੋ ਸਕਦਾ ਆਪਾਂ ਦੁਕਾਨਾਂ ਵੀ ਗਿਣੀਏ ਤੇ ਉੱਥੇ ਇੰਟਰਨਲ ਰੂਪ ਦੇ ਵਿੱਚ ਉੱਥੇ ਆਪਾਂ ਗਿਣਾਂਗੇ ਵੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਹੀ ਉਹਨੂੰ ਲੋਕਾਂ ਦੀ ਕਚਹਿਰੀ 'ਚ ਫੇਰ ਵੀ ਲਿਆਵਾਂਗੇ ਵੀ ਲੋਕਾਂ ਦੀ ਜ਼ਮੀਨਾਂ ਨੂੰ ਹੜੱਪਣ ਦੇ ਲਈ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਝੂਠੇ ਹਲਫੀਆ ਬਿਆਨ ਦਈ ਜਾ ਸਕਦੇ ਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਦੀਪਕ ਅਗਨੀਹੋਤਰੀ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਕੀ ਕੁਝ ਪੂਰਾ ਮੈਟਰ ਹੈ, ਕੀ ਮਾਮਲਾ, ਉਸ ਬਾਬਤ ਤੁਹਾਨੂੰ ਜਾਣਕਾਰੀ ਦਿੱਤੀ ਹੈ। ਪਰ ਸਵਾਲ ਹੁਣ ਵੱਡਾ ਇਹ ਹੈ ਕਿ ਆਖਰਕਾਰ ਕਦੋਂ ਹੁਸ਼ਿਆਰਪੁਰ ਪ੍ਰਸ਼ਾਸਨ, ਉਸ ਦੇ ਵਿੱਚ ਚਾਹੇ ਉਹ ਨਗਰ ਨਿਗਮ ਆਉਂਦਾ ਹੈ, ਚਾਹੇ ਉਹ ਮਾਲ ਵਿਭਾਗ ਆਉਂਦਾ, ਜਾਂ ਕਿ ਜਿੰਨੇ ਵੀ ਉਹ ਪ੍ਰਸ਼ਾਸਨਿਕ ਮਹਿਕਮੇ ਅੰਡਰ ਆਉਂਦੇ ਨੇ, ਕਦੋਂ ਤੱਕ, ਕਿੰਨੇ ਸਮੇਂ ਤੱਕ ਇਹਨਾਂ ਹੁਕਮਾਂ ਨੂੰ ਜਿਹੜਾ ਉਹ ਲਾਗੂ ਕਰਵਾਉਣ ਦੇ ਵਿੱਚ ਵਚਨਬੱਧ ਹੁੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ।